ਉਸ ਧੀ ਦੀ ਪੁਕਾਰ ਜਿਹਨੂੰ ਜੰਮਣ ਹੀ ਨਹੀਂ ਦਿੱਤਾ ਜਾ ਰਿਹਾ, ਤੇ ਠੇਕੇਦਾਰ ਅਸੀਂ ਬਣ ਜਾਂਦੇ ਹਾਂ ਧਰਮਾਂ ਦੇ, ਠੇਕੇਦਾਰ ਅਸੀਂ ਬਣਦੇ ਹਾਂ ਉੱਚੇ ਉੱਚੇ ਆਦਰਸ਼ਾਂ ਦੇ, ਪਰ ਅਸਲੀਅਤ ਹੈ ਜੋ ਸਾਡੀ ਉਹ ਆ ਹੈ। ਇਹਨੂੰ ਧਿਆਨ ਨਾਲ ਦੇਖਿਓ ਤੇ ਸੁਣਿਓ, ਫਿਰ ਫੈਸਲਾ ਕਰਿਓ ਕਿੱਧਰ ਨੂੰ ਲੈ ਕੇ ਜਾਣਾ ਪੰਜਾਬ ਨੂੰ। ਪੇਸ਼ ਹੈ ਕੋਰੀਓਗਰਾਫੀ, ਮੈਨੂੰ ਕੁੱਖ ਚ ਨਾ ਕਤਲ ਕਰਾਓ, ਮੈਨੂੰ ਇਹ ਜੱਗ ਵੇਖਣ ਦਾ ਚਾਅ।